ਹਾਂਜੀ, Doaba Public News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਮਨ ਮਾਹੀ, ਕੈਮਰਾ ਪਰਸਨ ਜਸਵੀਰ ਸੰਧੂ ਜੀ ਦੇ ਨਾਲ। ਅੱਜ ਅਸੀਂ ਆਏ ਹਾਂ ਇੱਕ, ਦੇਖ ਲਓ ਤੁਹਾਡੇ ਸਾਹਮਣੇ ਇੱਕ ਵਿਅਕਤੀ ਜੋ ਕਿ ਰੇਹੜਾ ਚਲਾ ਕੇ ਆਪਣਾ ਘਰ-ਬਾਰ ਚਲਾਉਂਦਾ ਹੈ, ਉਹ ਦੇਖ ਲਓ ਇੱਕ ਸੜਕ ਦੀ ਮੁਰੰਮਤ ਕਰਦਾ ਨਜ਼ਰ ਆ ਰਿਹਾ ਹੈ। ਜਿਹੜੇ ਕੰਮ ਸਰਕਾਰ ਦੇ ਹਨ, ਉਹ ਇੱਕ ਆਮ ਨਾਗਰਿਕ ਕੰਮ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਆਓ ਇਹਨਾਂ ਨਾਲ ਗੱਲਬਾਤ ਕਰ ਲਈਏ।
ਹਾਂਜੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਜੀ ਮੱਖਣ ਲਾਲ।
ਹਾਂਜੀ ਮੱਖਣ ਲਾਲ ਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਇਹ ਕੰਮ ਕਰਦਿਆਂ ਨੂੰ?
ਮੈਨੂੰ ਕਿ ਤਕਰੀਬਨ 14-15 ਦਿਨ ਹੋ ਹੀ ਗਏ।
ਅੱਛਾ, ਤੇ ਮਿੱਟੀ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਇਹ ਮਿੱਟੀ ਏਦਾਂ ਜਿੱਦਾਂ ਬਾਹਰ ਪਈ ਹੁੰਦੀ ਕਿਸੇ ਦੀ ਫਾਲਤੂ ਮਿੱਟੀ, ਉਹ ਚੁੱਕ ਲਈਦੀ ਆ, ਚੁੱਕ ਕੇ ਤਾਂ ਖੱਡਿਆਂ ਦੇ ਵਿੱਚ ਪਾਉਣ ਦੀ ਮੁਰੰਮਤ ਦਾ ਕੰਮ ਕਰ ਰਿਹਾ।
ਅੱਛਾ, ਠੀਕ ਹੈ। ਤੇ ਵੈਸੇ ਤਾਂ ਇਹ ਕੰਮ ਸਰਕਾਰ ਦੇ ਹਨ।
ਸਰਕਾਰ ਬੋਲੀ ਗੁੰਗੀ ਆ, ਸਰਕਾਰ ਨੂੰ ਕੀ ਦੱਸੀਏ। ਉੱਥੇ 30 ਦਿਨ ਹੋ ਗਏ ਧਰਨਾ ਲਾ ਕੇ ਬੈਠੇ ਨੂੰ ਪਾਣੀ ਗੰਦੇ ਦੀ ਖਾਤਰ। ਉਹ ਤਾਂ ਸਰਕਾਰ ਕਰ ਨਹੀਂ ਸਕੀ, ਖੱਡਾ ਕਿੱਥੋਂ ਪੂਰ ਲੂੰਗੀ? ਕਿਉਂ ਜੀ, ਉੱਥੇ ਜਿੱਥੇ ਪ੍ਰੋਜੈਕਟ ਥੋੜ੍ਹੇ ਜ਼ਿਆਦਾ ਆਇਆ ਕਹੋ ਵੀ ਇਹਦੇ ਪਾਣੀ ਪਾਉਣ ਦਾ ਨਿਕਾਸ ਨਹੀਂ। ਮਈਆ ਭਗਵਾਨ ਆ, ਜਿੱਥੇ ਲੋਕੀ ਭਗਵਾਨ ਕਹਿੰਦੇ ਆ, ਉੱਥੋਂ ਤੋਂ ਪਾਣੀ ਕਦੇ ਏਰੀਆ ਦੇ ਵਿੱਚ ਪਾ ਨਹੀਂ ਸਕੇ।
ਹਾਂਜੀ, ਉਹ ਉਹਨਾਂ ਦੀ ਗੱਲ ਕਰੀਏ ਤਾਂ ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸੇ ਦਿਨ ਇਸੇ ਮਹੀਨੇ ਦੇ ਵਿੱਚ ਮੇਲਾ ਆਉਣ ਵਾਲਾ ਉੱਥੇ।
ਤੇ ਮੇਲਾ ਆਉਣ ਵਾਲਾ, ਉਹਨਾਂ ਨੂੰ ਸ਼ਰਮ ਚਾਹੀਦੀ ਆ, ਸਰਕਾਰਾਂ ਨੂੰ ਸ਼ਰਮ ਚਾਹੀਦੀ ਆ। ਜੇਕਰ ਇਹ ਸਰਕਾਰਾਂ ਨੇ ਨਾ ਕੀਤਾ, ਮੈਂ ਆਪਣੀ ਹਿੰਮਤ ਦੇ ਜ਼ੋਰ ਤੇ, ਠੀਕ ਨਹੀਂ, ਮੈਂ ਖੂਹੀਆਂ ਪੱਟ ਲੈਂਦਾ, ਖੂਹ ਵੀ ਪੱਟ ਲੈਂਦਾ। ਕਿਸੇ ਤਰ੍ਹਾਂ ਪਿੰਡ ਦੇ ਕੋਲੋਂ ਜਾਂ ਆਲੇ ਦੁਆਲੇ ਕਿਸੇ ਦੇ ਕੋਲ ਥੋੜ੍ਹੀ ਜਿਹੀ ਮੈਨੂੰ 5-10 ਮਰਲੇ ਜਗ੍ਹਾ ਮਿਲ ਗਈ, ਮੈਂ ਉਹਦੇ ਵਿੱਚ ਖੂਹ ਪੱਟ ਕੇ ਉਹ ਜਿਹੜਾ ਪਿੰਡ ਦਾ ਪਾਣੀ ਆ ਸਾਰਾ ਗੰਦਾ ਉਹਦੇ ਵਿੱਚ ਪਾਵਾਂਗਾ। ਇਸ ਗੌਰਮੈਂਟ ਨੂੰ ਨਿਕਾਸ ਕਰਕੇ ਦਿਖਾਵਾਂਗਾ, ਮੂੰਹ ਦੇ ਉੱਪਰ ਇਹਨਾਂ ਚਪੇੜ ਮਾਰਾਂਗਾ।
ਹਾਂਜੀ, ਇਹ ਦੇਖਿਆ ਜਾਵੇ ਤਾਂ ਇਹ ਕੰਮ ਸਰਕਾਰ ਦਾ ਹੈ ਤੇ ਇੱਕ ਆਮ ਨਾਗਰਿਕ ਨੂੰ ਕੰਮ ਕਰਨਾ ਪੈ ਰਿਹਾ ਹੈ। ਇੱਕ ਉਹ ਵੀ ਹੁਣ ਆਪਣਾ ਘਰ ਚਲਾਊਗਾ ਰੇਹੜਾ ਚਲਾ ਕੇ ਜਾਂ ਕਿੱਦਾਂ? ਤੁਹਾਨੂੰ ਕੋਈ ਕਿਸੇ ਵੱਲੋਂ ਸਹੂਲਤ ਮਿਲੀ?
ਕਿਸੇ ਵੱਲੋਂ ਕੋਈ ਸਹੂਲਤ ਨਹੀਂ ਸਰਕਾਰਾਂ ਕੋਈ ਐਮਪੀ ਕੋਈ ਐਮੀ ਕੋਈ ਤੇਲ ਖਰਚਾ, ਜਿਵੇਂ ਹੁਣ ਕਿਸੇ ਕੋਲੋਂ ਮਾੜਾ ਮੋਟਾ ਮਿੱਟੀ ਕਰ ਚੁੱਕ ਲੈਂਦਾ, ਚਲੋ ਉਹ ਮੈਨੂੰ ਤੇਲ ਥੋੜ੍ਹਾ ਬਹੁਤਾ ਪਵਾਉਂਦੇ ਹੁੰਦੇ ਆ, ਠੀਕ ਨਹੀਂ, ਤੇਲ ਤੂਲ ਪਵਾ ਕੋਈ ਪਵਾ ਵੀ ਦਿੰਦਾ, ਕੋਈ ਨਹੀਂ ਵੀ ਪਵਾ ਕੇ ਦਿੰਦਾ, ਕੋਈ ਰਾਹੀ ਜਾਂਦਾ ਆ, ਲੈ ਬਾਬਾ ਕੋ ਖਾ ਲਈ, 50-100 ਰੁਪਏ ਦਿੰਦਾ, ਮੈਂ ਤੇਲ ਪਾ ਲੈਂਦਾ ਉਹਦੇ ਵਿੱਚ, ਠੀਕ ਨਹੀਂ।
ਕੋਈ ਤੇਲ ਖਰਚਾ ਕਿਸੇ ਵੱਲੋਂ? ਅੱਛਾ।
ਇਸ ਰੋਡ ਦੀ ਮੈਨੂੰ ਜ਼ਿਆਦਾ ਲੱਗਾ ਜੀ, ਇਹ ਤਾਂ ਖੰਗਰ ਆ, ਕਾਲੀ ਮੈਲ ਕੋ ਮੇਰਾ ਵੀਰ ਸੱਟ ਗਿਆ। ਭਲਾ ਤੇ ਚਲੋ ਨਹੀਂ ਕੀਤਾ, ਉਦੋਂ ਜ਼ਿਆਦਾ ਖਤਰਾ ਸੀਗਾ ਇਹਦਾ, ਕਾਲੀ ਮੈਲ ਸੀ, ਕਿਸੇ ਟਾਈਮ ਕੋਈ ਵੀ ਹਾਦਸਾ ਹੋ ਸਕਦਾ ਜੀ। ਇਸ ਨੂੰ ਮੈਂ ਗਿਆਨ ਸਿੰਘ ਟਰੈਲੀ ਵਾਲਿਆਂ ਨੂੰ ਬੇਨਤੀ ਕੀਤੀ ਆ ਕਿ ਮੇਰੇ ਵੀਰ ਨੇ ਮੇਰੀ ਬੇਨਤੀ ਸੁਣੀ, ਬਹੁਤ ਲਾਇਕ ਨੇ, ਇਹਨਾਂ ਦੇ ਫਾਦਰ ਜੀ ਬਹੁਤ ਲਾਇਕ ਸੀਗੇ, ਠੀਕ ਨਹੀਂ। ਉਹਨਾਂ ਨੇ ਮੇਰੀ ਬੇਨਤੀ ਕਬੂਲ ਕੀਤੀ, ਉਹਨਾਂ ਸਿਰ ਮੱਥੇ ਲਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕੋਟੀ ਕੋਟੀ ਪ੍ਰਣਾਮ ਕਰਦਾ ਉਹਨਾਂ ਨੂੰ ਮੈਂ, ਜਿਨ੍ਹਾਂ ਨੇ ਮੇਰੀ ਇਹ ਗੱਲ ਸੁਣੀ। ਇਹ ਖੱਡਿਆਂ ਦੇ ਵਿੱਚੋਂ ਉਹ ਖੰਗਰਾਂ ਨੂੰ ਕੱਢਿਆ, ਜੋ ਕਿ ਕਾਰਖਾਨਿਆਂ ਦੀ ਕਾਲੀ ਮੈਲ ਸੀ, ਉਸ ਨੂੰ ਕੱਢਿਆ। ਕੱਢ ਕੇ ਤਾਂ ਹੁਣ ਇਸ ਦੇ ਉੱਪਰ ਮੈਂ ਚੰਗੀ ਮਿੱਟੀ ਪਾ ਰਿਹਾ ਸੋਹਣੀ, ਜੇ ਟੈਲੀਅਨ ਕਿਸੇ ਨਾ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ, ਕੋਈ ਵੀ ਇੱਥੇ ਕੋਈ ਹਾਦਸਾ ਨਾ ਹੋ ਸਕੇ, ਮੈਂ ਬਚਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਮੇਰੇ ਕੋਲ ਹੋ ਸਕੀ।
ਦੇਖਿਆ ਜਾਵੇ ਤਾਂ ਇੱਥੇ ਗਰਮੀ ਵੀ ਬਹੁਤ ਹੈਵੀ ਹੈ, ਤੁਸੀਂ ਇੰਨੀ ਗਰਮੀ ਦੇ ਵਿੱਚ ਇਕੱਲੇ ਲੱਗੇ ਹੋ ਕੰਮ ਕਰਨ ਵਾਸਤੇ।
ਤੇ ਕੋਈ ਕਿਸੇ ਨੇ ਹੈਲਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੋਰ?
ਉਹ ਨਹੀਂ, ਹੋਰ ਕਿਸੇ ਨੇ ਕੀਤੀ ਆ।
ਇਹ ਆਪਣੇ ਕੰਮ
ਰੇੜੇ ਵਾਲੇ ਜਿੰਨੇ ਵੀ ਕਰਦੇ, ਬਾਬਾ ਇੱਥੇ ਛੱਡਦੇ, ਬਾਬਾ ਇੱਥੇ ਛੱਡਦੇ। ਮੈਂ ਕਿਹਾ ਸ਼ਰਮ ਆਉਣੀ ਚਾਹੀਦੀ ਆ ਤੇ ਇਹੋ ਜਿਹਾ ਇਤਿਹਾਸ ਆਊਗਾ, ਤੁਹਾਡੇ ਫੁੱਲਾਂ ਦੇ ਹਾਰ ਪਾਵਾਂਗੇ, ਤੁਹਾਡਾ ਇੱਕ ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਊਗਾ। 50, 100, 150, 200 ਰੇੜਾ ਜੋ Phillaur ਸ਼ਹਿਰ ਦੇ ਅੰਦਰ ਆ, ਤੁਹਾਡਾ ਇੱਕ ਇਤਿਹਾਸ ਲੈ ਕੇ ਇੱਕ ਚੌਂਕ ਦੇ ਉੱਪਰ ਅਸੀਂ ਲਾਵਾਂਗੇ ਵੀ ਇੰਨਾ ਇਤਿਹਾਸ। ਕੋਈ ਵਕਤ ਇਹੋ ਜਿਹਾ ਸੀ ਜਦੋਂ ਤੁਹਾਡੇ ਰੇੜੇ ਵੀ ਚਲਾਉਣੇ ਬੰਦ ਕਰਤੇ, ਇਹੀ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਰੇੜੇ ਬੰਦ ਕਰਤੇ ਸੀ, ਕੱਟ ਕੱਟ ਕੇ ਸਿੱਟਦੇ ਸੀ, ਸੁਣਿਆ ਇਹਨਾਂ ਨੂੰ ਬੌਂਡ ਕਰੀ ਜਾਂਦੇ ਸੀ। ਉਸ ਵੇਲੇ ਇਹੀ ਕਾਮਰੇਡ ਤੁਹਾਡੇ ਕੰਮ ਆਏ ਸੀ, ਇਹੀ ਲੋਕ ਮਜ਼ਦੂਰ ਤੁਹਾਡੇ ਕੰਮ ਆਏ ਸੀ, ਪਿੰਡਾਂ ਚੋਂ ਆਣ ਕੇ ਤੁਹਾਡੀ ਹੈਲਪ ਕੀਤੀ ਸੀ। ਅੱਜ ਤੁਸੀਂ ਸੁੱਤੇ ਪਏ ਆ, ਬਸ ਇਹਨਾਂ ਨੂੰ ਹੋਰ ਕੁਝ ਨਹੀਂ।
ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਹਲਕਾ Phillaur ਦੇ ਜਿਹੜੇ ਇੰਚਾਰਜ ਹੈਗੇ ਆ ਪ੍ਰੇਮ ਕੁਮਾਰ ਜੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਇਸ ਬਾਰੇ?
ਪ੍ਰੇਮ ਕੁਮਾਰ ਕੁਮਾਰ ਨਾਲ ਕੀ ਆਲੇ ਦੁਆਲੇ ਜਾਂ ਲੋਕ ਹੋਰ ਸਾਰੇ ਗੱਲਾਂ ਕਰਦੇ ਆ, ਉਹਨਾਂ ਨੇ ਗੱਲਾਂ ਸੁਣ ਕੇ ਸਾਡਾ ਦਿਲ ਹੀ ਨਹੀਂ ਕਰਦਾ ਇਹਨਾਂ ਨੂੰ। ਮੈਨੂੰ ਤਾਂ ਕੋਈ ਇੰਚਾਰਜ ਨਹੀਂ ਲੱਗਦਾ, ਜਦ ਹੱਥ ਦੇ ਵਿੱਚ ਕੋਈ ਪਾਵਰ ਹੀ ਨਹੀਂ, ਕਿਹੜੀ ਚੀਜ਼ ਦਾ ਇੰਚਾਰਜ ਆ? ਉਹਨਾਂ ਨਾਲੋਂ ਜ਼ਿਆਦਾ ਅਥਾਰਟੀ ਤਾਂ ਉਹ ਜਿਹੜੇ ਮੇਰੇ ਵੀਰ ਉੱਥੇ 30 ਦਿਨ ਹੋਏ ਧਰਨਾ ਲਾ ਕੇ, ਉਹਨਾਂ ਦੀ ਜ਼ਿਆਦਾ ਪਾਵਰ ਆ, ਜ਼ਿਆਦਾ ਮੈਂ ਸਮਝਦਾ ਉਹਨਾਂ ਦੀ, ਠੀਕ ਨਹੀਂ? ਇੱਕ ਨਾਗਰਿਕਾਂ ਦੀ ਜ਼ਿਆਦਾ ਮੈਂ ਪਾਵਰ ਸਮਝਦਾ ਉਹਨਾਂ ਦੀ, ਜਿਹੜੇ ਦਿਨ ਰਾਤ ਮੈਨੂੰ ਸਹਿਯੋਗ ਦੇ ਰਹੇ ਆ, ਮੈਨੂੰ ਬੱਲੇ ਬਾਬਾ ਤੇਰੇ, ਬੱਲੇ ਬਾਬਾ ਤੇਰੇ, ਬੱਲੇ ਬਾਬਾ ਤੇਰੇ ਕਹਿ ਕੇ ਮੇਰੇ ਰਗਾਂ ਦੇ ਵਿੱਚ ਜੋ ਮੇਰੇ ਖੂਨ ਨੂੰ ਤੇਜ਼ ਕਰ ਰਿਹਾ, ਸੰਘਰਸ਼ ਨੂੰ ਤੇਜ਼ ਕਰ ਰਿਹਾ ਆ। ਇਹ ਵੀ ਇਹ ਜੋ ਕਿ ਮੈਂ ਇਹਨਾਂ ਨਾਲ ਵਾਅਦਾ ਕੀਤਾ ਹੋਇਆ, ਸਾਰੇ Phillaur ਸ਼ਹਿਰ ਦੀ ਨਗਰੀ ਨੂੰ ਮੈਂ ਇੱਕ ਸੋਨੇ ਦੀ ਚਿੜੀਆ ਬਣਾ ਕੇ ਦਿਖਾਵਾਂਗਾ। ਆਜਾ ਰਾਮਦਾਸ ਜੀ ਦੀ ਤੇ ਥੋੜੀ ਬਿਆਨ। ਹਾਂਜੀ,
ਲੋ ਜੀ, ਲੋਕ ਇਨਸਾਫ ਮੰਚ ਤੋਂ ਹਲਕਾ Phillaur ਤੋਂ ਸਾਡੇ ਮਾਣਯੋਗ ਰਾਮਜੀ ਦਾਸ ਜੀ ਵੀ ਆ ਗਏ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਇਸ ਬਾਰੇ। ਹਾਂਜੀ ਸਰ, ਜਿਹੜੇ ਕੰਮ ਪੰਜਾਬ ਸਰਕਾਰ ਦੇ ਕਰਨ ਵਾਲੇ ਉਹ ਇੱਕ ਆਮ ਨਾਗਰਿਕ ਕਰਦਾ ਨਜ਼ਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਤੇ ਮੈਂ ਸਰਕਾਰ ਦੇ ਉਹ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਇੱਥੋਂ ਦੇ ਜਿਹੜਾ ਪ੍ਰਸ਼ਾਸਨ ਹੈ, ਉਹਦੇ ਲੱਖ ਲਾਹਨਤ ਹੀ ਕਵਾਂਗਾ ਕਿ ਜਿਹੜਾ ਕੰਮ ਸਰਕਾਰਾਂ, ਪ੍ਰਸ਼ਾਸਨ ਜਾਂ ਇੱਥੋਂ ਦੇ ਨੁਮਾਇੰਦੇ ਨਹੀਂ ਕਰ ਰਹੇ, ਉਹ ਇੱਕ ਆਮ ਦਿਹਾੜੀਦਾਰ ਕਰ ਰਹੇ ਨੇ। ਤੇ ਲਾਹਨਤ ਹੈ ਇਹੋ ਜਿਹੀ ਸਰਕਾਰ ਦੇ, ਜਿੱਥੇ ਸਰਕਾਰ ਦੇ ਕੰਮ ਕਰਨ ਵਾਲੇ ਆ, ਉੱਥੇ ਇੱਕ ਆਮ ਗਰੀਬ ਲੋਕ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਇਹ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਪਰਮਾਤਮਾ ਲਈ ਇਹਨਾਂ ਬਜ਼ੁਰਗਾਂ ਦੇ ਲਈ ਅਰਦਾਸ ਹੈ, ਸੱਚੇ ਪਾਤਸ਼ਾਹ ਪਰਮਾਤਮਾ ਇਹਨਾਂ ਨੂੰ ਦੁਨੀਆ ਦੇ ਸਾਰੇ ਸੁੱਖਾਂ ਨਾਲ ਨਵਾਜੇ ਔਰ ਇਹਨਾਂ ਦੇ ਪਰਿਵਾਰ ਨੂੰ ਸਾਰੇ ਸੁੱਖ ਦੇਵੇ ਪਰਮਾਤਮਾ। ਮੈਂ ਤੇ ਇਹਨਾਂ ਲਈ ਇਹੋ ਅਰਦਾਸ ਕਰ ਰਿਹਾ। ਔਰ ਨਾਲ ਨਾਲ ਇਹ ਬਜ਼ੁਰਗਾਂ ਨੂੰ ਬੇਨਤੀ ਹੈ, ਕਦੀ ਵੀ ਕਿਸੇ ਵਕਤ ਵੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਲੋਕ ਇਨਸਾਫ ਮੰਚ ਦੀ, ਲੋਕ ਇਨਸਾਫ ਮੰਚ ਵੱਲੋਂ ਦਾਸ ਤੁਹਾਨੂੰ ਭਰੋਸਾ ਦਵਾਉਂਦਾ ਹੈ ਕਿ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ ਜ਼ਿੰਦਗੀ 'ਚ, ਦਾਸ ਤੁਹਾਡੇ ਨਾਲ ਹਰ ਸਮੇਂ ਹਾਜ਼ਰ ਹੈ, ਚਾਹੇ ਉਹ ਤਨ ਕਰਕੇ ਸੇਵਾ ਹੋਵੇ, ਚਾਹੇ ਧਨ ਕਰਕੇ ਹੋਵੇ, ਚਾਹੇ ਮਨ ਕਰਕੇ, ਜਿਹੋ ਜਿਹੀ ਸੇਵਾ ਤੁਹਾਡੇ ਲਈ ਹਾਜ਼ਰ ਹੈ। ਔਰ ਇਹਨਾਂ ਬਜ਼ੁਰਗਾਂ ਲਈ ਦਾਸ ਬਹੁਤ ਧੰਨਵਾਦੀ ਹੈ। ਇਹੋ ਜਿਹੇ ਬਜ਼ੁਰਗ ਜੋ ਸਮਾਜ ਸੇਵਾ ਲਈ ਹਰ ਵਕਤ ਤਤਪਰ ਰਹਿੰਦੇ ਨੇ, ਇਹਨਾਂ ਨੂੰ ਸਲੂਟ ਹੈ, ਸਲਾਮ ਹੈ।
ਲੋਕ ਇਨਸਾਫ ਮੰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦਾ।
Thank you ਜੀ।
ਓਕੇ। ਹਾਂਜੀ ਭਾਈ, ਆਪਣਾ ਸ਼ੁਭ ਨਾਮ?
ਪਰਮਿੰਦਰ।
ਹਾਂਜੀ।
ਪਰਮਿੰਦਰ।
ਹਾਂਜੀ ਭਾਈ, ਤੁਹਾਨੂੰ ਕਿੱਦਾਂ ਲੱਗ ਰਿਹਾ ਜਿਹੜਾ ਕੰਮ ਜਿਹੜੇ ਸਰਕਾਰ ਦੇ ਕਰਨੇ ਚਾਹੀਦੇ ਆ, ਉਹ ਇੱਕ ਆਮ ਬੰਦਾ ਕਰ ਰਿਹਾ ਰੇਹੜੇ ਵਾਲਾ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋਇਆ, ਰੋਡ ਸਾਫ਼ ਹੋਇਆ ਐਨ। ਹਾਂਜੀ।
ਅੱਗੇ ਨਾਲੋਂ ਕਿੰਨਾ ਕੁ ਫਰਕ ਪੈ ਗਿਆ?
ਬਹੁਤ ਪੈ ਗਿਆ ਜੀ, ਇੱਥੇ ਪਾਣੀ ਖੜਾ ਰਹਿੰਦਾ ਸੀ, ਹੁਣ ਸਾਫ਼ ਹੋ ਗਿਆ ਐਨ। ਹਾਂਜੀ।
ਹੁਣ ਆਉਣ ਜਾਣ ਵਾਲਿਆਂ ਨੂੰ ਕੋਈ ਜ਼ਿਆਦਾ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ?
ਨਹੀਂ ਨਹੀਂ ਜੀ, ਹੁਣ ਐਨ ਸਾਫ਼ ਰੋਡ ਹੋ ਗਿਆ।
ਠੀਕ ਹੈ ਨਾ? ਅੱਗੇ ਨਾਲੋਂ
ਹਾਂਜੀ।
ਦੇ ਆ, ਫਿਰ ਆਪਾਂ ਚੱਕਦੇ ਆ।
ਹਾਂਜੀ ਸਰ, ਆਪਣਾ ਨਾਮ?
ਨਰਿੰਜਨ ਸਿੰਘ ਜੀ।
ਹਾਂਜੀ ਨਰਿੰਦਰ ਸਿੰਘ ਜੀ, ਤੁਹਾਡੀ ਸ਼ਾਪ ਦੇ ਬਿਲਕੁਲ ਸਾਹਮਣੇ ਅੱਗੇ ਪਾਣੀ ਖੜਦਾ ਸੀਗਾ, ਹੁਣ ਇੱਕ ਸਰਦਾਰ ਵੱਲੋਂ ਲਗਾਤਾਰ 15 ਦਿਨ ਹੋ ਗਏ ਲੱਗਿਆ ਨੂੰ ਸਫਾਈ ਕੀਤੀ ਜਾ ਰਹੀ ਹੈ ਸੜਕ ਦੀ, ਸੜਕ ਦੀ ਮੁਰੰਮਤ ਕੀਤੀ ਜਾ ਰਹੀ ਹੈ ਆਪਣੇ ਵੱਲੋਂ, ਉਹਨਾਂ ਵੱਲੋਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਇੱਥੇ ਬਹੁਤ ਬੰਦੇ ਡਿੱਗਦੇ ਹਨ ਪਹਿਲਾਂ ਤਾਂ, ਕਈਆਂ ਨੂੰ ਸੱਟਾਂ ਵੀ ਵੱਜੀਆਂ ਜੀ।
ਅੱਛਾ।
ਤਾਂ ਕਈ ਇੱਕ ਬੰਦੇ ਤੇ ਇੱਥੇ ਗੋਡਾ ਹੀ ਟੁੱਟ ਗਿਆ ਇੱਥੋਂ ਮੰਨ ਲਾ ਵੀ, ਤੇ ਬਾਅਦ ਡਾਕਟਰ ਕੋਲ ਪੱਟੀਆਂ ਪੁੱਟੀਆਂ ਕਰਾਈਆਂ। ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ, ਬਹੁਤ ਵਧੀਆ ਹੋ ਗਿਆ ਇਹ ਕੰਮ, ਇਹ ਬਹੁਤ ਜ਼ਿਆਦਾ ਵਧੀਆ ਹੋ ਗਿਆ, ਕਿਉਂਕਿ ਅਸੀਂ ਰੋਜ਼ ਹੀ ਵੇਖਦੇ ਹਾਂ ਕੋਈ ਨਾ ਕੋਈ ਇੱਥੇ ਡਿੱਗਿਆ ਹੀ ਰਹਿੰਦਾ ਹੈ। ਇਹ ਕੰਮ ਬਹੁਤ ਵਧੀਆ ਹੋ ਗਿਆ ਜੀ।
ਉਹਨਾਂ ਦਾ ਕਹਿਣਾ ਹੈ ਹੁਣ ਇਸ ਦੇ ਉੱਪਰ ਬਾਅਦ ਚ ਲੁੱਕ ਵੀ ਪਾਈ ਜਾਊਗੀ।
ਹਾਂਜੀ, ਨਹੀਂ, ਬਹੁਤ ਵਧੀਆ ਜੀ। ਜੇ ਇਹ ਉਪਰਾਲਾ ਮਤਲਬ ਹੋਣ ਦਿਆ ਹੋਵੇਗਾ ਵੀ ਤੇ ਬਹੁਤ ਵਧੀਆ ਹੈ, ਕਿਉਂਕਿ ਲੋਕ ਇੱਥੋਂ ਬਹੁਤ ਜ਼ਿਆਦਾ ਟੱਪਦੇ ਆ।
ਵੈਸੇ ਇਹ ਕੰਮ ਸਰਕਾਰ ਦਾ ਆ,
ਹਾਂਜੀ, ਇਹ ਕੰਮ ਸਰਕਾਰਾਂ ਦਾ ਵੈਸੇ ਜੀ।
ਇਹ ਕੰਮ ਨਾਗਰਿਕ ਕਰ ਰਿਹਾ।
ਹਾਂਜੀ ਹਾਂਜੀ, ਇਹ ਕੰਮ ਸਰਕਾਰਾਂ ਦਾ ਹੈ, ਵੈਸੇ ਆਮ ਨਾਗਰਿਕ ਕਰ ਰਿਹਾ, ਬਹੁਤ ਵਧੀਆ ਗੱਲ ਹੈ ਜੀ। ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਇਹ ਕੰਮ ਉਹਨਾਂ ਦਾ ਹੈ ਤੇ ਆਮ ਬੰਦੇ ਕਰਦੇ ਪਏ ਆ, ਇਹ ਬਹੁਤ ਵੱਡੀ ਗੱਲ ਹੈ।
ਤੇ ਸਰਕਾਰ ਨੂੰ ਕੋਈ ਮੈਸੇਜ ਕਰਨਾ ਚਾਹੋਗੇ?
ਇਹੀ ਮੈਸੇਜ ਕਰਦੇ ਆ ਜੀ, ਪਿੰਡਾਂ ਪਿੰਡਾਂ ਦੇ ਵਿੱਚ ਵੇਖੋ ਹਾਲ ਕੀ ਹੋਏ ਫਿਰਦੇ ਆ। ਕੁਛ ਤਾਂ ਨਸ਼ਿਆਂ ਨਾਲ ਦੁਨੀਆ ਮਰਦੀ ਫਿਰਦੀ, ਕੁਛ ਆ ਸੜਕਾਂ ਦੇ ਕਾਰਨ ਮੰਨ ਲਾ ਵੀ ਲੋਕ ਮਰਦੇ ਫਿਰਦੇ ਆ। ਤਾਂ ਪਿੰਡਾਂ ਪਿੰਡਾਂ 'ਚ ਜਾ ਕੇ ਸੁਧਾਰ ਦਾ ਵਿਕਾਸ ਹੋਣਾ ਚਾਹੀਦਾ ਜੀ। ਸਰਕਾਰਾਂ ਨੂੰ ਬੇਨਤੀ ਇਹ ਆ ਵੀ ਸੁਧਾਰ ਹੋਣੇ ਚਾਹੀਦੇ ਪਿੰਡਾਂ ਦੇ। ਹਾਂਜੀ, ਇਹੀ ਹੈ। ਬਾਕੀ ਬਹੁਤ ਵਧੀਆ ਹੋ ਗਿਆ ਜੀ, ਸਰਕਾਰਾਂ ਦਾ ਕੰਮ ਹੈ, ਨਾਗਰਿਕ ਆਮ ਨੇ ਕਰਤਾ ਕੰਮ, ਬਹੁਤ ਵਧੀਆ ਜੀ।
पानी पानी हमारा श्याम कली।
ਹਾਂਜੀ ਆਂਟੀ ਜੀ, ਆਪਣਾ ਨਾਮ? ਹਾਂਜੀ।
श्याम कली।
ਹਾਂਜੀ ਸ਼ਾਮ ਕਲੀ ਜੀ, ਇੱਥੇ ਰੋਡ ਦੇ ਉੱਪਰ ਅੱਜ ਨਜ਼ਰ ਆ ਰਿਹਾ ਹੈ ਇੱਕ ਆਮ ਨਾਗਰਿਕ ਸਰਕਾਰੀ ਕੰਮ ਕਰਦਾ ਹੋਇਆ, ਜਿਹੜਾ ਸਰਕਾਰ ਨੂੰ ਕੰਮ ਕਰਨੇ ਚਾਹੀਦੇ, ਆਮ ਨਾਗਰਿਕ ਕੰਮ ਕਰ ਰਿਹਾ ਉਹ।
तिरहिया लगे पानी भर जात बा, रोड भर जात, पानी निकलब मुश्किल हो जात।
जब बारिश होती है तब क्या हाल होता है इधर?
हाँ, तो बहुत हाल बुरा होता है।
अच्छा, तो घरों में पानी बढ़ जाता है?
हाँ। हाँ, घर में पानी भर जाता है।
अच्छा, तो सरकार को आप क्या मैसेज करना चाहेंगे?
सरकार का ये बढ़िया रोड बनवाए दे, बढ़िया ऊँच कर दे।
ये सरकार नहीं कर रहे, ये आम नागरिक कर रहा है अपनी ओर से कि किसी का एक्सीडेंट ना हो जाए इसलिए।
हाँ, चलो चलो, बढ़िया है भैया, हो जाए। हाँ, वहाँ बताए तो सही बात है।
तो सरकार को क्या मैसेज करना चाहेंगे आप?
सरकार का वैसे यह है कि रोड बनवाए बढ़िया और यहाँ तो पानी ना रहे, घर का ना जाए।
बहन, क्या नाम है आपका?
ममता।
हाँ जी मोनिका जी, हाँ जी मोनिका।
ममता, ममता।
हाँ जी, हाँ जी ममता जी, आपके सामने जब बारिश होती है इधर तो कितना का पानी खड़ जाता है इधर?
हाँ। पानी बहुत खड़ जाता है,
तो मुश्किल हो जाता।
मुश्किल हो जाता है।
आने जाने वाले को दिक्कत का सामना करना पड़ता है।
आने जाने वाले हाँ, दिक्कत हो जाती है आने जाने वाले को।
हाँ जी।
हाँ।
तो जो काम सरकार को करने चाहिए वो एक आम नागरिक करता नजर आ रहा है आज।
हाँ।
कितने दिन हो गए देखो इसको लगे हुए?
हो गए 2-3, 3-4 दिहाड़ी हो गए लगे।
नहीं, उनकी ओर से तो बताया जा रहा है कि मेरे को 14-15 दिन हो गए लगातार ये काम करते हुए।
हाँ। हाँ।
एक सेवा कर रहे हैं वो अपनी ओर से।
सेवा कर रहे हैं।
हाँ जी, कि किसी का एक्सीडेंट ना हो जाए।
हाँ, एक्सीडेंट ना हो जाए।
लोगों के बचाव का काम जो सरकार को करना चाहिए वो आम नागरिक करता है। सरकार को क्या मैसेज करना चाहेंगे आप?
करना का चाहेंगे, कहेंगे कि रोड नहीं बनवाते हैं, बनवावें तो बढ़िया ਚੰਗਾ लगे, बनवाते नहीं है तो फिर क्या।
ओके।
गरीब बंदन के यहाँ रोड जहाँ काम।
Thank you.